ਇੱਕੋ ਦਮ ਜਿਸ ਤਰ੍ਹਾਂ ਮੀਡੀਆ ਦੇ ਸਵਾਲਾਂ ਤੋਂ ਭੱਜਣਾ, ਉਸ ਤੋਂ ਬਾਅਦ ਕਾਫੀ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ ਕਿ ਆਖਿਰਕਾਰ ਮੀਟਿੰਗ ਦੇ ਵਿੱਚ ਹੋਇਆ ਇਹੋ ਜਿਹਾ ਕੀ?
ਦੇਖੋ, ਮੀਟਿੰਗ ਵਧੀਆ ਮਾਹੌਲ 'ਚ ਹੋਈ ਹੈ, ਮੀਟਿੰਗ ਠੀਕ ਦਿਸ਼ਾ 'ਚ ਹੋਈ ਹੈ। ਮੀਟਿੰਗ ਦੇ ਵਿੱਚ ਇਸ਼ੂਜ਼ ਨੂੰ ਰਿਜ਼ੋਲਵ ਕਰਨ ਵਾਸਤੇ ਢੰਗ ਤਰੀਕੇ ਕੱਢੇ ਗਏ ਨੇ। ਈਵਨ ਇੱਥੋਂ ਤੱਕ ਕਿ ਜਿਵੇਂ ਸ਼ੁਭਕਰਨ ਦੀ ਡੈਥ ਹੋਈ ਸੀ, ਉਹਦੇ 'ਚ ਸਾਨੂੰ ਕੁਛ ਉਹਨਾਂ ਨੇ ਈਵਨ ਬੋਲਣ ਨਹੀਂ ਸੀ ਦਿੱਤਾ।
ਜੀ।
ਉਸ ਕਿਸਮ ਦੇ ਸਾਰੇ ਮੁੱਦਿਆਂ ਦੇ ਉੱਤੇ ਇੱਕ ਦੂਸਰੇ ਨਾਲ ਚਰਚਾ ਕੀਤੀ ਗਈ। ਪੁਰਾਣੇ ਜਿਹੜੇ ਡਿਫਰੈਂਸਸ ਨੇ, ਉਹਨਾਂ ਨੂੰ ਕੋਈ ਕੱਢਣ ਦੀ ਲੋੜ ਨਹੀਂ ਹੈ।
ਜੀ।
ਅੱਜ ਤੋਂ ਸ਼ੁਰੂ ਕਿਵੇਂ ਕੀਤਾ ਜਾਵੇ ਤੇ ਅੱਗੇ ਵਧਿਆ ਕਿਵੇਂ ਜਾਵੇ, ਇਹਦੇ ਤੇ ਹੀ ਚਰਚਾ ਹੋਈ ਹੈ, ਕਿਉਂਕਿ ਹਲੇ ਵੀ dallewal ਸਾਹਿਬ ਦੇ ਫੋਰਮ ਦੇ ਵਿੱਚ ਤੇ ਸਾਡੇ ਵਿੱਚ ਮਤਭੇਦ ਨੇ ਕੁਛ।
ਜੀ।
ਉਹਨਾਂ ਨੇ ਸਾਡੇ ਤੇ ਬੜੇ ਦੋਸ਼ ਲਾਏ ਹੋਏ ਨੇ, ਸਾਨੂੰ ਬਹੁਤ welcome ਵੀ ਨਹੀਂ ਕਰਦੇ ਉੱਥੇ ਉਹ ਗਿਆ ਨੇ।
ਹੂੰ।
ਅੱਜ ਅਸੀਂ ਨੜਿੰਨਵੇਂ, ਨੜਿੰਨਵੇਂ ਪੁਆਇੰਟ ਨੌਂ ਜਾਂ ਛਿਆਨਵੇਂ ਪਰਸੈਂਟ ਜਥੇਬੰਦੀਆਂ ਇੰਡੀਆ ਦੀਆਂ ਇਕੱਠੀਆਂ, ਬਸ ਉਹਦੇ 'ਚ ਇਹੀ ਹੋ ਸਕਦਾ ਵੀ ਇੱਕ S K M ਹੈ, ਇੱਕ S K M non political ਹੈ, ਇੱਕ K M M ਹੈ।
ਜੀ।
ਐਵੇਂ ਬਕਵਾਸ ਕਰੀ ਜਾਂਦੇ ਨੇ ਉਹ। ਐਸ ਕੇ M ਵੀ ਰੈਗੂਲਰਲੀ ਪ੍ਰੋਗਰਾਮ ਕਰ ਰਿਹਾ ਦੇਸ਼ 'ਚ, K M M ਤੇ ਉਹ ਬਾਰਡਰਾਂ ਤੇ ਕਰ ਰਹੇ ਨੇ।
ਹੂੰ। ਹੂੰ।
ਅੰਦੋਲਨ 'ਚ ਕਿਸਾਨ ਨੇ, ਕਿਸਾਨ ਮੋਰਚਿਆਂ 'ਚ ਨੇ, ਲੇਕਿਨ ਸਰਕਾਰ ਇਹ ਬਦਤਮੀਜ਼ੀ ਕਰਦੀ ਹੈ।
ਜੀ।
ਇਹ ਇਹ ਕਿਸਾਨ ਅੱਜ ਮੁੱਦੇ ਇਸ ਕਿਸਮ ਦੇ ਨੇ, ਕਿਸਾਨ ਅਗਰ ਨਾਲ ਲੋਕਾਂ ਨੂੰ ਲਾ ਕੇ ਵੀ ਇਕੱਠੇ ਹੋ ਜਾਣ ਨਾ, ਗੱਲਬਾਤ ਉਹਨਾਂ ਨੇ ਫਿਰ ਵੀ ਨਹੀਂ ਕਰਨੀ।
ਹੂੰ। ਸੋ ਕਿਸਾਨ ਆਗੂ ਦਰਸ਼ਪਾਲ ਜੀ ਸਾਡੇ ਨਾਲ ਜੁੜੇ ਹੋਏ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਅੱਜ ਮੀਟਿੰਗ ਜਿਹੜੀ ਹੋਈ ਹੈ, ਮੀਟਿੰਗ ਤੋਂ ਬਾਅਦ ਇੱਕੋ ਦਮ ਜੋ ਬਾਡੀ ਲੈਂਗੁਏਜ ਵੇਖਣ ਨੂੰ ਮਿਲੀ ਦੋਵੇਂ ਵੱਡੇ ਕਿਸਾਨ ਆਗੂਆਂ ਦੀ, ਉਸ ਤੋਂ ਬਾਅਦ ਕਾਫੀ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ।
ਕੀ ਸੀ ਬਾਡੀ ਲੈਂਗੁਏਜ?
ਇੱਕੋ ਦਮ ਜਿਸ ਤਰ੍ਹਾਂ ਮੀਡੀਆ ਦੇ ਸਵਾਲਾਂ ਤੋਂ ਭੱਜਣਾ, ਉਸ ਤੋਂ ਬਾਅਦ ਕਾਫੀ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ ਕਿ ਆਖਿਰਕਾਰ ਮੀਟਿੰਗ ਦੇ ਵਿੱਚ ਹੋਇਆ ਇਹੋ ਜਿਹਾ ਕੀ?
ਨਹੀਂ ਨਹੀਂ, ਦੇਖੋ, ਮੀਟਿੰਗ ਵਧੀਆ ਮਾਹੌਲ 'ਚ ਹੋਈ ਹੈ, ਮੀਟਿੰਗ ਠੀਕ ਦਿਸ਼ਾ 'ਚ ਹੋਈ ਹੈ। ਮੀਟਿੰਗ ਦੇ ਵਿੱਚ ਇਸ਼ੂਜ਼ ਨੂੰ ਰਿਜ਼ੋਲਵ ਕਰਨ ਵਾਸਤੇ ਢੰਗ ਤਰੀਕੇ ਕੱਢੇ ਗਏ ਨੇ। ਮੀਟਿੰਗ ਦੇ ਵਿੱਚ ਜ਼ਰੂਰਤ ਹੈ ਇਕੱਠੇ ਐਕਸ਼ਨ ਕਰਨ ਦੀ, ਇਹਨੂੰ ਮਹਿਸੂਸ ਕੀਤਾ ਗਿਆ ਦੋਨਾਂ ਪਾਸਿਆਂ ਤੋਂ ਹੀ। ਜਿੱਥੇ ਜਿੱਥੇ ਕੋਈ ਮਿਸਅੰਡਰਸਟੈਂਡਿੰਗ, ਉਹਨੂੰ ਕਲੀਅਰ ਕੀਤਾ ਗਿਆ। ਬਲਕਿ ਈਵਨ ਇੱਥੋਂ ਤੱਕ ਕਿ ਜਿਵੇਂ ਸ਼ੁਭਕਰਨ ਦੀ ਡੈਥ ਹੋਈ ਸੀ, ਉਹਦੇ 'ਚ ਸਾਨੂੰ ਕੁਛ ਉਹਨਾਂ ਨੇ ਈਵਨ ਬੋਲਣ ਨਹੀਂ ਸੀ ਦਿੱਤਾ।
ਹੂੰ। ਜੀ।
ਉਸ ਕਿਸਮ ਦੇ ਸਾਰੇ ਮੁੱਦਿਆਂ ਦੇ ਉੱਤੇ ਇੱਕ ਦੂਸਰੇ ਨਾਲ ਚਰਚਾ ਕੀਤੀ ਗਈ।
ਹੂੰ।
ਇਹ ਵੀ ਤੈਅ ਹੋਇਆ ਕਿ ਇਸ ਵੇਲੇ ਪੁਰਾਣੇ ਜਿਹੜੇ ਡਿਫਰੈਂਸਸ ਨੇ, ਉਹਨਾਂ ਨੂੰ ਕੋਈ ਕੱਢਣ ਦੀ ਲੋੜ ਨਹੀਂ ਹੈ।
ਜੀ।
ਅੱਜ ਤੋਂ ਸ਼ੁਰੂ ਕਿਵੇਂ ਕੀਤਾ ਜਾਵੇ ਤੇ ਅੱਗੇ ਵਧਿਆ ਕਿਵੇਂ ਜਾਵੇ, ਇਹਦੇ ਤੇ ਹੀ ਚਰਚਾ ਹੋਈ ਹੈ। ਸੋ ਉਹਦੇ ਵਿੱਚ ਇਹੀ ਹੈ ਹੁਣ ਕਿ ਕਿਉਂਕਿ ਇੱਕ ਐਕਸ਼ਨ ਹੋ ਰਹੇ ਨੇ ਜਿਹੜੇ ਬਾਰਡਰ ਦੇ ਉੱਤੇ ਬੈਠੇ ਲੋਕ ਨੇ, ਠੀਕ ਹੈ, ਉਹਦੇ ਉੱਤੋਂ ਤੇਈ ਤਰੀਕ ਨੂੰ ਅਸੀਂ ਸੰਯੁਕਤ ਕਿਸਾਨ ਮੋਰਚੇ ਨੇ ਆਲ ਇੰਡੀਆ ਤੇ ਸੱਦਾ ਦਿੱਤਾ ਹੋਇਆ ਵੱਡੇ ਮੋਬਿਲਾਈਜੇਸ਼ਨ ਕਰਨ ਦਾ ਡਿਸਟ੍ਰਿਕਟ ਹੈੱਡਕੁਆਟਰਾਂ ਤੇ।
ਜੀ। ਹੂੰ।
ਤੀਹ ਤਰੀਕ ਨੂੰ ਇਹਨਾਂ ਨੇ ਬੰਦ ਦਾ ਸੱਦਾ ਦਿੱਤਾ।
ਜੀ।
ਸੋ ਉਹਦੇ ਵਿੱਚ ਅਸੀਂ ਹੁਣ ਅੱਗੇ ਚੌਵੀ ਤਰੀਕ ਨੂੰ ਸਾਡੀ ਮੀਟਿੰਗ ਹੈ ਸੰਯੁਕਤ ਕਿਸਾਨ ਮੋਰਚੇ ਦੀ ਚੰਡੀਗੜ੍ਹ।
ਅਸੀਂ ਤੀਹ ਬਾਰੇ ਸੋਚਾਂਗੇ, ਉਹਨਾਂ ਨੂੰ ਕਿਹਾ ਵੀ ਤੁਸੀਂ ਤੇਈ ਬਾਰੇ ਸੋਚੋ ਵੀ ਆਪਾਂ ਇੱਕ ਦੂਸਰੇ ਨੂੰ ਕਮਿਊਨੀਕੇਟ, ਤੇ ਦੂਸਰਾ ਇਹ ਸੋਚਿਆ ਵੀ ਕਮਿਊਨੀਕੇਸ਼ਨ ਹੈ ਜਿਹੜੇ ਇਹਨੂੰ ਐਫੀਸ਼ੀਐਂਟ ਕਰੀਏ ਇੱਕ ਦੂਸਰੇ ਨਾਲ। ਤੀਸਰਾ ਹੈ ਕਿ ਮੀਟਿੰਗਾਂ ਜਿਹੜੀਆਂ ਆਪਾਂ ਜਲਦੀ ਜਲਦੀ ਬੁਲਾਈਏ ਤਾਂ ਜੋ unity in action, organisation unity in one forum is not possible at this time, ਲੇਕਿਨ ਆਪਣੇ ਆਪਣੇ ਜਗ੍ਹਾ ਤੇ ਇੱਕ ਡਾਇਰੈਕਸ਼ਨ ਵਿੱਚ ਐਕਸ਼ਨ ਦੀ ਯੂਨਿਟੀ ਹੋ ਦਿਖਾਈ ਦੇਵੇ, ਇਹਦੇ ਲਈ ਕੰਕਰੀਟਲੀ ਡਿਸਕਸ਼ਨ ਕੀਤੀ ਜਾਵੇ ਤੇ ਉਹਨੂੰ ਉਹਦੇ ਉਹਦੀ ਪਲੈਨਿੰਗ ਕੀਤੀ ਜਾਵੇ। ਉਹਦੇ ਚੋਂ ਜਿਵੇਂ ਮੈਂ ਤੁਹਾਡੇ ਕੋਲ ਦੋ ਹੀ ਜ਼ਿਕਰ ਕੀਤੇ ਨੇ, ਤੀਹ ਤਰੀਕ ਤੇ ਤੇਈ ਤਰੀਕ ਦੇ ਪ੍ਰੋਗਰਾਮਾਂ ਬਾਰੇ, ਤੇ ਇਹਨੂੰ ਆਪਣੇ ਆਪਣੇ ਫੋਰਮ 'ਚ ਵਿਚਾਰਨਗੇ ਜਾ ਕੇ। ਹੁਣ ਚੌਵੀ ਨੂੰ ਅਸੀਂ ਵਿਚਾਰਾਂਗੇ, ਉਹ ਆਪਣਾ ਜਾ ਕੇ ਵਿਚਾਰ ਲੈਣਗੇ। ਤੇ ਅਗਾਂਹ ਤੋਂ unity, minimum unity to maximum unity ਵੱਲ ਕਿਵੇਂ ਵਧਿਆ ਜਾਵੇ ਇਨ ਐਕਸ਼ਨ, ਉਹ ਵੀ ਕਿਉਂਕਿ ਹਲੇ ਵੀ dallewal ਸਾਹਿਬ ਦੇ ਫੋਰਮ ਦੇ ਵਿੱਚ ਤੇ ਸਾਡੇ ਵਿੱਚ ਮਤਭੇਦ ਨੇ ਕੁਛ।
ਜੀ।
ਉਹਨਾਂ ਨੇ ਸਾਡੇ ਤੇ ਬੜੇ ਦੋਸ਼ ਲਾਏ ਹੋਏ ਨੇ, ਸਾਨੂੰ ਬਹੁਤ welcome ਵੀ ਨਹੀਂ ਕਰਦੇ ਉੱਥੇ ਉਹ ਗਿਆਂ ਨੂੰ, ਤੇ ਉਹ ਚੀਜ਼ਾਂ ਨੂੰ ਕਰਨ ਤੇ ਥੋੜਾ ਟਾਈਮ ਲੱਗ ਸਕਦਾ। ਲੇਕਿਨ ਕੇ ਐਮ ਐਮ ਵੱਲੋਂ ਇੱਕ ਪੋਜ਼ਿਟਿਵ ਅਪਰੋਚ ਹੈ, ਸਾਡੇ ਵੱਲੋਂ ਉਹਨਾਂ ਨੂੰ ਪੋਜ਼ਿਟਿਵ ਰਿਸਪੌਂਸ ਹੈ।
ਜੀ।
ਉਹਨਾਂ ਦੀ ਚਿੱਠੀ ਤੇ ਅਸੀਂ ਮੀਟਿੰਗ ਬੁਲਾਈ ਹੈ। ਇਹ ਪੋਜ਼ਿਟਿਵ ਰਿਸਪੌਂਸ ਮੈਕਸਿਮਮ ਯੂਨਿਟੀ ਵੱਲ ਨੂੰ ਮਿਨੀਮਮ ਤੋਂ ਵਧੇ, ਇਹੀ ਦੋਨਾਂ ਫੋਰਮਾਂ ਦੀ ਅੱਜ ਦੀ ਮੀਟਿੰਗ ਦਾ ਕਨਕਲੂਜਨ ਹੈ।
ਜੀ।
ਤੇ ਇਸ ਨੂੰ ਹਾਇਰ ਕਨਕਲੂਜਨ ਤੱਕ ਲੈ ਕੇ ਜਾਣਾ, ਹਾਇਰ ਲੈਵਲ ਆਫ ਯੂਨਿਟੀ ਵੱਲ ਲੈ ਕੇ ਜਾਣ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵਿਚਾਰਿਆ ਜਾਊਗਾ।
ਇੱਕ ਦਰਸ਼ਨ ਜੀ, ਭਾਜਪਾ ਦਾ ਬਾਰ-ਬਾਰ ਇਹ ਕਹਿਣਾ ਹੈ ਕਿ ਕਿਸਾਨ ਆਗੂ ਆਪਸ ਦੇ ਵਿੱਚ ਇਕੱਠੇ ਨਹੀਂ ਹੈਗੇ, ਜਥੇਬੰਦੀਆਂ ਆਪਸ ਦੇ ਵਿੱਚ ਇਕੱਠੀਆਂ ਨਹੀਂ ਹੈਗੀਆਂ, ਪਰ ਬਾਰ-ਬਾਰ ਦੋਸ਼ ਸਰਕਾਰ ਤੇ ਲਗਾਇਆ ਜਾ ਰਿਹਾ ਹੈ ਕਿ ਛੱਬੀ ਦਿਨ ਹੋ ਗਿਆ ਅੱਜ dallewal ਸਾਹਿਬ ਦੇ ਮਰਨ ਵਰਤ ਨੂੰ, ਸਰਕਾਰ ਨੇ ਕੁਝ ਨਹੀਂ ਕੀਤਾ। ਕਹਿੰਦੇ ਕਿ ਜੇ ਜਥੇਬੰਦੀਆਂ ਹੀ ਆਪਸ ਦੇ ਵਿੱਚ ਟੁੱਟੀਆਂ ਹੋਈਆਂ ਨੇ, ਫਿਰ ਸਰਕਾਰ ਤੋਂ ਕਿਸੇ ਤਰ੍ਹਾਂ ਦੀ ਉਮੀਦ ਕਿਵੇਂ ਕਰ ਸਕਦੀਆਂ ਨੇ?
ਨਹੀਂ, ਉਹ ਦੇਖੋ ਬਿਲਕੁਲ ਗਲਤ ਕਹਿ ਰਹੇ ਨੇ। ਜਿੰਨੀਆਂ ਯੂਨਾਈਟਿਡ ਅੱਜ ਨੇ ਜਥੇਬੰਦੀਆਂ, ਇੰਨੀਆਂ ਕਦੇ ਵੀ ਨਹੀਂ ਸੀਗੀਆਂ। ਬਲਕਿ ਇਹ ਤਾਂ ਕੁਦਰਤੀ ਹੈ ਵੀ ਦੋ ਹਜ਼ਾਰ ਵੀਹ ਇੱਕੀ ਦੇ ਦਿੱਲੀ ਅੰਦੋਲਨ ਨੇ ਸਾਨੂੰ ਕਿ SKM 'ਚ ਇਕੱਠਾ ਕੀਤਾ, ਲੇਕਿਨ ਉਦੋਂ ਮੈਂ ਕਲੀਅਰ ਕਰਦਾ ਤੁਹਾਨੂੰ, ਉਦੋਂ ਅਸੀਂ ਪੱਚੀ ਪਰਸੈਂਟ ਜਥੇਬੰਦੀਆਂ ਵੀ ਇੰਡੀਆ ਦੀਆਂ ਇਕੱਠੀਆਂ ਨਹੀਂ ਸੀ ਹੈਗੀਆਂ। ਅੱਜ ਅਸੀਂ ਨੜਿੰਨਵੇਂ, ਪਚਾਨਵੇਂ ਪੁਆਇੰਟ ਨੌਂ ਜਾਂ ਛਿਆਨਵੇਂ ਪਰਸੈਂਟ ਜਥੇਬੰਦੀਆਂ ਇੰਡੀਆ ਦੀਆਂ ਇਕੱਠੀਆਂ। ਬਸ ਉਹਦੇ 'ਚ ਇਹੀ ਹੋ ਸਕਦਾ ਵੀ ਇੱਕ SKM ਹੈ, ਇੱਕ SKM ਨਾਨ ਪੋਲੀਟੀਕਲ ਹੈ, ਇੱਕ ਕੇ ਐਮ ਐਮ ਹੈ। ਤੇ ਉਹ ਐਵੇਂ ਬਕਵਾਸ ਕਰੀ ਜਾਂਦੇ ਨੇ। ਉਹ ਕਿ SKM ਵੀ ਰੈਗੂਲਰਲੀ ਪ੍ਰੋਗਰਾਮ ਕਰ ਰਿਹਾ ਦੇਸ਼ 'ਚ, ਕੇ ਐਮ ਐਮ ਤੇ ਉਹ ਬਾਰਡਰਾਂ ਤੇ ਕਰ ਰਹੇ ਨੇ। ਅੰਦੋਲਨ 'ਚ ਕਿਸਾਨ ਨੇ, ਕਿਸਾਨ ਮੋਰਚਿਆਂ 'ਚ ਨੇ, ਲੇਕਿਨ ਸਰਕਾਰ ਇਹ ਬਦਤਮੀਜ਼ੀ ਕਰਦੀ ਹੈ। ਇਹ ਇਹ ਕਿਸਾਨ ਅੱਜ ਮੁੱਦੇ ਇਸ ਕਿਸਮ ਦੇ ਨੇ, ਕਿਸਾਨ ਅਗਰ ਨਾਲ ਲੋਕਾਂ ਨੂੰ ਲਾ ਕੇ ਵੀ ਇਕੱਠੇ ਹੋ ਜਾਣ ਨਾ, ਗੱਲਬਾਤ ਉਹਨਾਂ ਨੇ ਫਿਰ ਵੀ ਨਹੀਂ ਕਰਨੀ। ਇਹ ਤਾਂ ਜਦੋਂ ਅੰਦੋਲਨ ਹੋਊਗਾ, ਇਹ ਲੱਗੂਗਾ ਵੀ ਹੁਣ ਸਾਡੀ ਇਹ ਜ਼ਬਾਨ, ਮਤਲਬ ਕਿ ਸਾਡੀ ਗੱਲ ਨੱਪਣਗੇ, ਉਦੋਂ ਗੱਲ ਕਰਨਗੇ। ਗੱਲ ਇਕੱਠੇ ਜਾਂ ਨਾ ਇਕੱਠੇ ਹੋਣ ਤੇ ਬਿਲਕੁਲ ਨਹੀਂ ਹੈ।
ਅੱਜ ਵੀ S K M ਨੂੰ ਬੁਲਾ ਲੈਣ, S K M non political ਨੂੰ ਤੇ K M M ਨੂੰ ਬੁਲਾ ਲੈਣ, ਅਸੀਂ ਗੱਲਬਾਤ ਕਰਨ ਲਈ ਅੱਜ ਜਾਣ ਲਈ ਤਿਆਰ ਹਾਂ। ਉਹ ਵੀ ਤਿਆਰ ਨੇ ਗੱਲਬਾਤ ਲਈ, ਉਹ ਕਿਹੜਾ ਜਵਾਬ ਦਿੰਦੇ ਨੇ? ਇਸ ਕਰਕੇ ਝੂਠ ਬੋਲਦੇ ਨੇ।
ਇੱਕ ਲਾਸਟ ਸਵਾਲ ਹੈ ਦਰਸ਼ਨ ਜੀ, W T O ਦੇ ਵਿੱਚੋਂ ਭਾਰਤ ਬਾਹਰ ਆਵੇ, ਇਹ ਵੀ ਮੰਗ ਦਾ ਜ਼ਿਕਰ ਕੀਤਾ ਗਿਆ। ਸਰਵਨ ਸਿੰਘ ਪੰਧੇਰ ਹਰਾਂ ਨੇ ਜਿਹੜੀ ਚਿੱਠੀ ਭੇਜੀ ਹੈ, ਉਹ 'ਚ ਵੀ ਉਹਨਾਂ ਨੇ ਲਿਖਿਆ, ਪਰ ਭਾਜਪਾ ਕਹਿੰਦੀ ਹੈ ਕਿ ਕਿਵੇਂ ਬਾਹਰ ਆ ਜਾਵਾਂਗੇ? ਮਤਲਬ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦਾ ਹਿੱਸਾ ਹੋਣਾ ਇੱਕ ਵੱਡੀ ਗੱਲ ਹੁੰਦੀ ਹੈ ਤੇ ਹੁਣ ਉਸ ਚੋਂ ਬਾਹਰ ਆ ਜਾਣਾ।
ਨਹੀਂ, ਮੈਨੂੰ ਲੱਗਦਾ ਐਡੀ ਗੱਲ ਉਹ ਨਹੀਂ ਕਹਿੰਦੇ ਸ਼ਾਇਦ। ਪਹਿਲੀ ਪਹਿਲੀ ਉਹਦੇ ਤੌਰ ਤੇ ਸਾਡਾ ਜਿਵੇਂ ਮੰਨ ਲਓ W T O ਦੇ ਵਿੱਚ ਸਾਡੀ ਫੌਰੀ ਮੰਗ ਇਹ ਹੈਗੀ ਹੈ ਕਿ ਐਗਰੀਕਲਚਰ ਐਗਰੀਮੈਂਟ ਔਨ ਐਗਰੀਕਲਚਰ ਜਿਹੜਾ ਹੋਇਆ, ਉਹਨੂੰ ਰੱਦ ਕਰ ਦਿਓ, ਕਿਉਂਕਿ ਹਲੇ ਸਾਡਾ ਭਾਰਤ ਸਾਰਾ ਬਾਹਰ ਆਵੇ, ਉਹਦੇ 'ਚ ਇੰਡਸਟਰੀ ਲੌਬੀ ਹੈ, ਫਾਰਮਾਸਿਊਟੀਕਲ ਲੌਬੀ ਹੈ, ਰਿਸਰਚ ਐਂਡ ਡਿਵੈਲਪਮੈਂਟ ਦੇ ਜੁ- ਨਾਲ ਜੁੜੇ ਹੋਏ ਦੂਜੇ ਡਿਪਾਰਟਮੈਂਟ ਨੇ। ਉਹਨਾਂ ਨੂੰ ਅਸੀਂ ਉਹ ਜਦ ਆਪ ਨਹੀਂ ਕੋਸ਼ਿਸ਼ ਕਰ ਰਹੇ, ਸਾਡੀ ਗੱਲ ਉਹਨਾਂ ਨੇ ਕਿਉਂ ਮੰਨਣੀ ਹੈ? ਪਰ ਐਗਰੀਕਲਚਰ ਦੀ ਸੈਕਟਰ ਨਾਲ ਨੁਮਾਇੰਦਾ ਕਰਦੀਆਂ ਸਾਡੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਉਹਨਾਂ ਦੀ ਮੰਗ ਇਹ ਹੈ ਕਿ W T O ਦੇ ਆਉਣ ਨਾਲ ਸਾਡੀਆਂ ਸਬਸਿਡੀਆਂ, ਸਾਡੀ ਮਾਰਕੀਟ, ਸਾਡਾ M S P ਵਗੈਰਾ ਵਗੈਰਾ ਜਿਹੜਾ ਉਹ ਉਹ ਸਟੇਕ ਤੇ ਲੱਗਿਆ ਹੋਇਆ, ਕਿਉਂਕਿ W T O ਦੇ ਅਸੂਲਾਂ ਨੂੰ ਮੁਤਾਬਕ ਸਰਕਾਰ ਆ ਜਿਹੜੀ ਬੰਨੀ ਹੋਈ ਹੈ ਕਿ ਸਰਕ- ਕਿ ਸਰ- ਸਬਸਿਡੀਆਂ, ਮਾਰਕੀਟ, M S P ਸਾਰਾ ਖਤਮ ਹੋਊਗਾ ਤੇ ਜਿਹੜੇ ਵੱਡੇ ਕਾਰਪੋਰੇਟ ਘਰਾਣੇ ਨੇ, ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਕੰਟਰੋਲ ਦਿੱਤਾ ਜਾਵੇ। ਸੋ ਉਹ ਮੇਨ ਗੱਲ ਉਹ ਹੈ। ਇਸ ਕਰਕੇ ਹੀ M S P ਜਾਂ ਮੰਡੀਆਂ ਦਾ ਫੇਰ ਲਿਆਂਦੀ, ਐਗਰੀਕਲਚਰ ਮਾਰਕੀਟਿੰਗ ਪਾਲਿਸੀ ਫੇਰ ਲਿਆਂਦੀ ਖਰੜੇ ਦੇ ਰੂਪ ਦੇ ਵਿੱਚ ਕਿ ਮੰਡੀਆਂ ਜਿਹੜੀਆਂ ਇਹਨੂੰ ਪ੍ਰਾਈਵੇਟ ਕਰ ਦਿਓ, M S P ਨੂੰ ਬੰਦ ਕਰ ਦਿਓ ਤੇ ਸਬਸਿਡੀਆਂ ਹੋਰ ਘਟਾਉਂਦੇ ਜਾਓ। ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਇਹ W T O ਦੇ ਅੰਦਰ ਨਿਰਧਾਰਤ ਹੋਈਆਂ ਹੋਈਆਂ ਨੇ। ਸੋ ਸਾਡੀ ਮੰਗ ਇਹ ਹੈ ਵੀ ਜਿਹੜੀ ਜਿਵੇਂ ਨਹੀਂ ਕਹਿੰਦੇ ਹੁੰਦੇ, ਕਮਲੇ ਨੂੰ ਨਾ ਮਾਰੋ, ਕਮਲੇ ਦੀ ਮਾਂ ਨੂੰ ਮਾਰ ਦਿਓ, ਇਹ ਗੱਲ ਉਦਾਹਰਣ ਹੈ ਜਿਹੜੀ ਇਹ ਹੈ ਵੀ ਇਹ ਸਰਕਾਰ ਤੋਂ ਤਾਂ ਤੁਸੀਂ ਮੰਗ ਕਰੋ ਹੀ ਕਰੋ, ਪਰ ਜਿੱਥੋਂ ਪਾਲਿਸੀ ਤੈਅ ਹੋ ਗਈ ਆ, ਉਹਨੂੰ ਤਾਂ ਬੰਦ ਕਰੋ ਨਾ W T O ਨੂੰ। ਸੋ ਇਸ ਕਰਕੇ ਇਹ ਜਿਹੜਾ W T O ਦੇ ਵਿੱਚ ਸਾਡ- ਕਰ ਲਓ, ਸਾਨੂੰ ਨਹੀਂ ਕੋਈ ਇਤਰਾਜ਼ ਇਸ ਗੱਲ ਤੇ। ਉਹ ਸ਼ਹਿਰੀ ਦੇ ਤੌਰ ਤੇ ਸਾਡਾ ਉਹਦੇ ਤੇ ਵੀ ਇਤਰਾਜ਼ ਹੋਊਗਾ, ਕਿਉਂਕਿ ਬਿਗ ਕਾਰਪੋਰੇਟ ਹਾਊਸਿਸ ਨੇ ਜਿਹੜੇ ਦੁਨੀਆ ਦੇ, ਉਹਨਾਂ ਦੇ ਲਈ ਪਾਲਿਸੀਜ਼ ਬਣਦੀਆਂ ਨੇ, ਚਾਹੇ I M F ਹੈ, ਵਰਲਡ ਬੈਂਕ ਹੈ, W T O ਹੈ। ਇਹ ਸਾਰੀਆਂ ਪਾਲਿਸੀਜ਼ ਨੇ ਅਮਰੀਕਾ ਨੇ ਸੈਕੰਡ ਵਰਲਡ ਵਾਰ ਤੋਂ ਬਾਅਦ ਆਪਣੀਆਂ ਮਲਟੀਲੇਟਰਲ ਏਜੰਸੀਆਂ ਤਿਆਰ ਕੀਤੀਆਂ ਸੀ। ਉਹ ਨੀਤੀਆਂ ਤਿਆਰ ਕਰਦੇ ਨੇ ਜਿਹੜਾ ਮ- ਜਿਹਦੇ ਵਿੱਚ ਸੈਂਟਰਲ ਮੇਨ ਥੀਮ ਹੈਗਾ ਕਿ ਮੰਡੀ, ਮੰਡੀ, ਮੰਡੀ। ਮੰਡੀ ਤੈਅ ਕਰੂਗੀ, ਸਰਕਾਰ ਦੀ ਕੋਈ ਜ਼ਿੰਮੇਵਾਰੀ ਨਹੀਂ। ਇਸ ਕਰਕੇ W T O ਦੇ ਵਿਰੋਧ 'ਚ ਜਿਹੜੇ ਪੰਧੇਰ ਹੁਣੀ ਕਹਿੰਦੇ ਨੇ, ਠੀਕ ਨੇ ਉਹ, ਲੇਕਿਨ ਅਸੀਂ ਇਹ ਸੋਚਦੇ ਹਾਂ ਕਿ ਸਾਨੂੰ ਐਗਰੀਕਲਚਰ ਐਗਰੀਮੈਂਟ ਨੂੰ ਐਗਰੀਕਲਚਰ ਜਿਹੜਾ ਹੋਇਆ, ਉਹਨੂੰ ਰੱਦ ਕਰਨਾ ਚਾਹੀਦਾ ਤੇ ਐਗਰੀਕਲਚਰ ਦੀ ਡਿਵੈਲਪਮੈਂਟ ਹੈ ਜਿਹੜੀ ਪੰਜ- ਭਾਰਤ ਸਰਕਾਰ ਨੂੰ ਆਪਣੇ ਤੌਰ ਤੇ ਕਰਨੀ ਚਾਹੀਦੀ ਹੈ। ਤੇ ਜੋ ਚੱਲ ਰਿਹਾ ਪਹਿਲਾਂ ਦਾ, ਸਟੇਟ ਸੈਕਟਰ ਵੱਲੋਂ ਸਬਸਿਡੀਆਂ ਦੇਣੀਆਂ, ਸਰਕਾਰ ਨੇ ਮੰਡੀਆਂ ਬਣਾਉਣੀਆਂ, ਸਰਕਾਰ ਨੇ ਅਨਾਜ ਦੇਣਾ। ਹੁਣ ਦੇਖੋ, ਅਨਾਜ ਨਹੀਂ ਦੇ ਰਹੀ ਸਰਕਾਰ, ਪੀਡੀਐਸ ਬੰਦ ਕਰ, ਪੀਡੀਐਸ ਬੰਦ ਕਰਾਊਗਾ ਫਿਰ W T O ਵੀ ਇਹ ਸਰਕਾਰਾਂ ਜਿਹੜੇ ਗਰੀਬ ਲੋਕ ਨੇ ਉਹਨਾਂ ਨੂੰ ਅਨਾਜ ਨਾ ਦਿਓ, ਉਹਨਾਂ ਨੂੰ ਦਾਲਾਂ ਨਾ ਦਿਓ, ਉਹਨਾਂ ਨੂੰ ਤੇਲ ਨਾ ਦਿਓ। ਉਹ ਸਾਰਾ ਕੁਝ ਬੰਦ ਕਰਾ ਕੇ ਉਹ ਕਹਿਣਗੇ ਜੇ ਮੰਡੀ ਚੋਂ ਇਲਾਜ ਕਰਾ ਸਕਦੇ ਹੋ, ਮੰਡੀ ਚੋਂ ਖਰੀਦ ਸਕਦੇ ਹੋ ਅਨਾਜ, ਮੰਡੀ ਚੋਂ ਪੜ੍ਹ ਸਕਦੇ ਹੋ ਤੁਸੀਂ ਤਾਂ ਪੜ੍ਹ ਲਓ, ਇਲਾਜ ਕਰਾ ਲਓ, ਖਾ ਲਓ, ਨਹੀਂ ਨਾ ਸਾਰਾ ਕੁਝ ਸਾਡੇ ਹੱਥ ਖੜੇ ਨੇ।
ਬਹੁਤ ਬਹੁਤ ਸ਼ੁਕਰੀਆ ਜੀ।
Thank.
ਸੋ ਇਹ ਸਨ ਕਿਸਾਨ ਆਗੂ ਦਰਸ਼ਨਪਾਲ ਜੀ, ਜਿਨ੍ਹਾਂ ਨੇ ਵਿਸਥਾਰਪੂਰਵਕ ਅ, ਗੱਲਬਾਤ ਕੀਤੀ ਹੈ ਆਪਣੇ ਨਾਲ। W T O ਦੀ ਜਿਹੜੀ ਮੰਗ ਰੱਖੀ ਗਈ ਹੈ, ਉਹ ਕਿਉਂ ਰੱਖੀ ਗਈ ਹੈ, ਉਸ ਬਾਰੇ ਵੀ ਇਹਨਾਂ ਨੇ ਦੱਸਿਆ ਹੈ ਔਰ ਜਿਹੜੀ ਮੀਟਿੰਗ ਤੋਂ ਬਾਅਦ ਜੋ ਕੁਝ ਵੀ ਹੋਇਆ, ਉਸ ਬਾਰੇ ਵੀ ਇਹਨਾਂ ਨੇ ਦੱਸਿਆ ਕਿ ਪੋਜ਼ਿਟਿਵ ਮੀਟਿੰਗ ਹੋਈ ਹੈ, ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਵੇਗੀ। ਇਹ ਗੱਲ ਵੇਖਿਆ ਜਾਵੇ ਤਾਂ ਸਾਰੇ ਹੀ ਆਗੂ ਜਿਹੜੇ ਬਾਹਰ ਆਏ ਸੀ, ਉਹਨਾਂ ਦੇ ਵੱਲੋਂ ਕਹੀ ਜਾ ਰਹੀ ਹੈ, ਪਰ ਫਿਰ ਵੀ ਬਹੁਤ ਸਾਰੇ ਸਵਾਲ ਨੇ ਅ, ਜਿਨ੍ਹਾਂ ਦਾ ਜਵਾਬ ਲੈਣਾ ਹਜੇ ਬਾਕੀ ਹੈ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।